ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਸਾਰੇ ਜਾਣੇ ਵਧੀਆ ਹੋਵੋਗੇ, ਠੀਕ ਹੋਵੋਗੇ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ। ਆਪਾਂ ਲੱਗੇ ਹਾਂ ਜੀ ਵੀਡੀਓ ਸ਼ੁਰੂ ਕਰਨ, ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਪਲੀਜ਼ ਜੇਕਰ ਆਪਣੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਈ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ ਵੀਡੀਓ ਕਿਵੇਂ ਲੱਗੀ, ਤੇ ਜੇ ਚੰਗੀ ਲੱਗੇ ਤਾਂ ਪਲੀਜ਼ ਸ਼ੇਅਰ ਜ਼ਰੂਰ ਕਰਨਾ। ਤੇ ਅੱਜ ਦਿਨ ਹੈਗਾ ਜੀ ਮੰਗਲਵਾਰ ਤੇ ਅਠਾਰਾਂ ਨਵੰਬਰ ਆ, ਤੇ ਦੁਪਹਿਰੇ ਦਾ ਟਾਈਮ ਆ ਡੇਢ ਕੁ ਵਜੇ ਦਾ। ਤੇ ਮੈਂ ਕਿਹਾ ਚਲੋ ਆਪਾਂ ਵੀਡੀਓ ਬਣਾ ਲਈਏ ਤੇ ਨੇ ਨਾ ਤੁਹਾਡੇ ਨਾਲ ਗੱਲਾਂ ਬਾਤਾਂ ਸ਼ੇਅਰ ਕਰ ਲਈਏ, ਕਿਉਂਕਿ ਨਾ ਮੈਨੂੰ ਬਹੁਤ ਸਾਰੇ ਭੈਣ ਭਰਾਵਾਂ ਦਾ ਨਾ ਵੀ ਇੱਕ ਹੀ ਮੰਨ ਲਾ ਵੀ ਇੱਕ ਹੀ ਪ੍ਰਸ਼ਨ ਹੁੰਦਾ ਗਾ, ਉਹ ਇੱਕ ਹੀ ਇੱਕ ਚੀਜ਼ ਦਾ ਮੈਥੋਂ ਜਵਾਬ ਮੰਗਦੇ ਆ। ਚਲੋ ਮੈਂ ਕਿਹਾ ਵੀ ਸਾਰਿਆਂ ਨੂੰ ਦੱਸਿਆ ਹੀ ਆਪਾਂ ਵੀ ਸਾਰੇ ਭੈਣ ਭਰਾ ਨਾ ਮੈਨੂੰ ਇਹੀ ਕਹਿੰਦੇ ਹੁੰਦੇ ਨੇ ਵੀ ਅਸੀਂ ਸੋਚਦੇ ਹਾਂ ਵੀ ਤੂੰ ਹੈ ਨਾ ਵੀ ਇੰਨੇ ਦੁੱਖ ਤਕਲੀਫਾਂ 'ਚੋਂ ਵੀ ਇੰਨਾ ਕੁਛ ਹੈ ਨਾ ਮੈਨੇਜ ਕਿਵੇਂ ਕਰ ਲਿਆ, ਕਿਵੇਂ ਸੰਭਾਲੀ ਕਬੀਲਦਾਰੀ। ਮੇਰੇ ਖੁਦ ਦੇ ਭੈਣ ਭਰਾ ਵੀ, ਕਈ ਭੈਣ ਭਰਾ ਹੈ ਨਾ ਆਪਾਂ ਨੂੰ ਵੀ you tube ਤੋਂ ਜਿਹੜੇ ਆਪਣੇ ਨਾਲ ਜੁੜੇ ਵੇ ਆ, ਉਹ ਵੀ ਕਹਿੰਦੇ ਆ ਵੀ ਅਸੀਂ ਵੀ ਹੈ ਨਾ ਵੀ ਹੈਰਾਨ ਹੁੰਦੇ ਹਾਂ ਵੀ ਤੁਸੀਂ ਇੰਨਾ ਕੁਛ ਹੈ ਨਾ ਕਿਵੇਂ ਐਡਜਸਟਮੈਂਟ ਕਰਿਆ। ਵੀਰੇ ਆਪਾਂ ਹੈ ਨਾ ਤੁਹਾਨੂੰ ਦੱਸਿਆ ਵਾ ਸਰਦਾਰ ਜੀ ਬਾਰੇ ਵੀ ਜਿਹੜੇ ਸਾਡੇ 'ਤੇ ਹਾਲਾਤ ਨੇ, ਅਤੇ ਸ਼ੁਰੂ ਸ਼ੁਰੂ 'ਚ ਬਈ ਪ੍ਰੋਬਲਮ ਹੋਈ ਸੀਗੀ, ਅਤੇ ਆਪਾਂ ਸਾਰਾ ਹੈ ਨਾ ਵੀ ਕਹਿੰਦੇ ਹੁੰਦੇ ਨਾ ਵੀ ਮੱਝਾਂ ਸਿਰੋਂ ਹੈ ਨਾ ਆਪਣਾ ਵੀ ਚਲੋ ਘਰ-ਬਾਰ ਚੱਲਦਾ ਹੈ ਨਾ। ਅਤੇ ਆਪਾਂ ਤੁਹਾਨੂੰ ਇਹੋ ਜਿਹੀ ਅੱਜ ਆਪਾਂ ਬੈਂਕ ਦਾ ਵੀ ਦੱਸਦੇ ਆ ਨਾ, ਜਿਹਨੂੰ ਆਪਾਂ ਨੂੰ ਬਿਨਾਂ ਬਿਨਾਂ ਵਿਆਜ ਤੋਂ ਹੈ ਨਾ ਲੋਨ ਵੀ ਮਿਲਦਾ, ਅਤੇ ਜਿਹਦੇ 'ਚ ਨਾ ਸਵੇਰੇ ਸ਼ਾਮ ਪੈਸੇ ਜਮ੍ਹਾਂ ਹੁੰਦੇ ਆ, ਅਤੇ ਉਹਦਾ ਵੀ ਦੱਸਦੇ ਹਾਂ ਆਪਾਂ। ਪਰ ਉਹਦੇ ਮੈਨੇਜਰ ਆਪਣੀਆਂ ਮੱਝਾਂ ਹੀ ਹੁੰਦੀਆਂ ਨੇ, ਅਤੇ ਉਹਦੇ ਖਜ਼ਾਨਾ ਮੰਤਰੀ ਲਾ ਲਓ, ਮੰਨ ਲਓ ਵੀ ਜਿਹੜੇ ਪੈਸੇ ਨਹੀਂ ਦਿੰਦਾ ਹੁੰਦਾ ਬੈਂਕ 'ਚ ਮੂਹਰੇ ਹੈ ਨਾ, ਅਤੇ ਉਹ ਹੈਗੇ ਬਈ ਆਪਣੇ ਡੈਰੀ ਵਾਲੇ ਬਾਈ ਜੀ। ਅਤੇ ਸਭ ਤੋਂ ਪਹਿਲਾਂ ਤਾਂ ਆਪਾਂ ਇਹ ਕਵਾਂਗੇ ਨਾ, ਬਹੁਤ ਸਾਰੇ ਵੀ ਚਲੋ ਵੀਡੀਓ ਬਣਾਉਂਦੇ ਆ ਹੈ ਨਾ, ਡੈਰੀ ਵਾਲੇ ਵੀਰਾਂ ਨੂੰ ਬਹੁਤ ਨਿੰਦਦੇ ਵੀ ਹੁੰਦੇ ਆ, ਪਰ ਆਪਾਂ ਉਹਨਾਂ ਦੀ ਮਿਹਨਤ ਦੇਖੀ ਆ, ਜਿਹੜੇ ਜੇ ਮੰਨ ਲਾ ਵੀ ਜਿਹਦੇ ਆਪਾਂ ਦੁੱਧ ਪਾਉਂਦੇ ਆ, ਕਿਸੇ ਦੇ ਵੀ ਆ, ਸਾਡੇ ਪਿੰਡ 'ਚ ਕਿੰਨੇ ਵੀ ਆ, ਅਤੇ ਆਪਾਂ ਜਿਵੇਂ ਵੀਰੇ ਆਪਾਂ ਮਿਹਨਤ ਕਰਦੇ ਆ ਨਾ, ਉਹ ਵੀ ਵਿਚਾਰੇ ਉਵੇਂ ਮਿਹਨਤ ਕਰਦੇ ਆ। ਕਿਸੇ ਨੂੰ ਵੀ ਮਾੜਾ ਨਹੀਂ ਕਹਿਣਾ ਚਾਹੀਦਾ। ਵਿੱਚ ਹੁੰਦੇ ਆ ਹੈ ਨਾ, ਕਹਿ ਦਿੰਦੇ ਆ ਵੀ ਡੇਅਰੀ 'ਚ ਮਾੜਾ ਦੁੱਧ ਮਿਲਦਾ ਗਾ, ਅਤੇ ਵੀ ਜੇ ਆਪਾਂ ਉਹਨਾਂ ਤੋਂ ਦੁੱਧ ਵੱਧ ਮੰਗ ਲਈਏ ਤਾਂ ਉਹ ਕਿੱਥੋਂ ਪੂਰਾ ਕਰਦੇ ਆ ਇੰਨਾ, ਅਤੇ ਵੀ ਜੇ ਮਿਲਾਵਟ ਕਰਦੇ ਤਾਂ ਹੀ ਪੂਰਾ ਕਰਕੇ ਦਿੰਦੇ ਆ। ਪਰ ਵੀਰੇ ਹੈ ਨਾ ਜੇ ਆਪਾਂ ਉਹਨਾਂ ਨੂੰ ਮਾੜਾ ਕਹਿੰਦੇ ਹਾਂ ਤਾਂ ਮਾੜਾ ਉੱਥੇ ਵੀ ਆਪਾਂ ਵੀ ਹੋ ਗਏ, ਕਿਉਂਕਿ ਦੁੱਧ ਤਾਂ ਆਪਾਂ ਹੀ ਡੈਰੀ 'ਤੇ ਪਾਉਂਦੇ ਹੈ ਨਾ, ਜੇ ਆਪਾਂ ਮਾੜਾ ਪਾਵਾਂਗੇ ਤਾਂ ਉਹ ਅੱਗੇ ਮਾੜਾ ਦੇਣਗੇ। ਇਸ ਲਈ ਆਪਾਂ ਕਹਿੰਦੇ ਹਾਂ ਹੈ ਨਾ ਵੀ ਸਾਰੇ ਇੱਕੋ ਜਿਹੇ ਨਹੀਂ ਹੁੰਦੇ। ਅਤੇ ਬਾਕੀ ਆਪਾਂ ਜਿਹੜੀ ਬੈਂਕ ਦੀ ਗੱਲ ਕਰਦੇ ਹਾਂ ਅਤੇ ਐਡਜਸਟਮੈਂਟ ਦੀ ਗੱਲ ਕਰਦੇ ਹਾਂ, ਉਹ ਤੁਹਾਨੂੰ ਦੱਸਦੇ ਹਾਂ ਆਪਾਂ। ਸ਼ੁਰੂ ਸ਼ੁਰੂ 'ਚ ਬਈ ਮੈਨੂੰ ਵੀ ਹੈ ਨਾ ਥੋੜ੍ਹੀ ਜਿਹੀ ਪ੍ਰੋਬਲਮ ਹੋਈ ਸੀਗੀ। ਚਲੋ ਸਰਦਾਰ ਜੀ ਵੀ ਮੰਨ ਲਾ ਉਹਨਾਂ ਦੇ ਨਾ ਵੀ ਕ੍ਰੈਡਿਟ ਕਾਰਡ ਜੇ ਚੱਲਦੇ ਸੀ, ਮੈਨੂੰ ਉਹਨਾਂ ਦਾ ਹਿਸਾਬ ਨਹੀਂ ਸੀ, ਮੈਨੂੰ ਬਹੁਤ ਘੱਟ ਹਿਸਾਬ ਉਹਨਾਂ ਦਾ। ਅਤੇ ਆਪਾਂ ਪਹਿਲਾਂ ਵੀ ਉਹ ਬੰਦ ਕਰਾਏ, ਕਿਉਂਕਿ ਉਹਨਾਂ ਵੀ ਜਦੋਂ ਵੀ ਚਲੋ ਕਿਸ਼ਤ ਦੇ ਪੈਸੇ ਪੂਰੇ ਨਾ ਹੁੰਦੇ, ਉਹਨਾਂ ਨੇ ਡੈਰੀ ਵਾਲਿਆਂ ਤੋਂ ਫੜ ਲੈਣੇ। ਜਦੋਂ ਵੀ ਸਾਡੇ ਹੈ ਨਾ ਵੀ ਸਰਦਾਰ ਜੀ ਅਰੈਸਟ ਹੋਏ ਸੀ ਨਾ, ਅਤੇ ਉਦੋਂ ਵੀ ਵੀਹ ਪੱਚੀ ਹਜ਼ਾਰ ਆਪਾਂ ਡੇਅਰੀ ਵਾਲੇ ਬਾਈ ਦਾ ਦੇਣਾ ਹੀ ਸੀ। ਅਤੇ ਮੈਨੂੰ ਹੈ ਨਾ ਵੀ ਟੈਨਸ਼ਨ ਬਹੁਤ ਰਹਿੰਦੀ ਆ ਮੈਨੂੰ ਵੀ ਐਂ ਵੀ ਐਂ ਦੇਣਾ ਲੈਣਾ ਜਿਹਾ ਹੋਵੇ ਜਦੋਂ। ਅਤੇ ਫਿਰ ਆਪਾਂ ਚਲੋ ਹੈ ਨਾ ਵੀ ਔਖ ਵੀ ਕੱਟੀ ਉਦੋਂ, ਮੈਨੂੰ ਐਂ ਹੋ ਗਿਆ ਵੀ ਪਹਿਲਾਂ ਜਿੰਨਾ ਚਿਰ ਮੇਰੇ ਪੈਸੇ ਬਾਈ ਕੰਨੀ ਵੱਧਦੇ ਨਹੀਂ ਹੈ ਨਾ ਡੈਰੀ ਵਾਲੇ ਕੰਨੀ, ਅਤੇ ਵੀ ਆਪਾਂ ਓਨਾ ਚਿਰ ਉਹ ਤੋਂ ਫੜਦੇ ਨਹੀਂ। ਅਤੇ ਆਪਾਂ ਕਦੇ ਹੈ ਨਾ ਵੀ ਐਂ ਨਹੀਂ ਵੀ ਦਸ ਦਿਨਾਂ ਤੋਂ, ਵੀਹ ਦਿਨਾਂ ਤੋਂ ਜਾਂ ਮਹੀਨੇ ਤੋਂ ਵੀ ਉਹ ਬਾਈ ਤੋਂ ਪੈਸੇ ਫੜ ਲਏ ਹੋਣ ਡੈਰੀ ਵਾਲੇ ਤੋਂ। ਅਤੇ ਉਦੋਂ ਵੀ ਜਦੋਂ ਮੈਂ ਪੂਰੇ ਉਹਦੇ ਲਾ ਤੇ ਮੇਰੇ ਪੈਸੇ ਵੱਧ ਗਏ, ਆਪਾਂ ਫੇਰ ਫੜੇ। ਅਤੇ ਇੱਕ ਮੇਰੀ ਸੋਚ ਇਹ ਆ, ਆਪਾਂ ਵੀ ਸਾਰੇ ਭੈਣ ਭਰਾਵਾਂ ਨੂੰ ਕਹਿੰਦੇ ਆ, ਊਂ ਤਾਂ ਵੀਰੇ ਸਾਰੇ ਹੈ ਨਾ ਆਪੋ ਆਪਣੇ ਘਰ ਨੂੰ ਸਿਆਣੇ ਹੁੰਦੇ ਨੇ। ਹੁਣ ਤੁਸੀਂ ਇਹ ਨਾ ਕਹਿ ਦਿਓ ਵੀ ਤੂੰ ਬਾਹਲੀ ਸਿਆਣੀ ਆ ਵੀ ਸਾਨੂੰ ਦੱਸਦੀ ਆ, ਵੀ ਜਿਹੜੀ ਮੇਰੀ ਸੋਚ ਆ ਥੋੜ੍ਹੀ ਜਿਹੀ ਵੀ ਉਹ ਤਾਂ ਤੁਹਾਡੇ ਨਾਲ ਸ਼ੇਅਰ ਕਰਦੀ ਆ। ਅਤੇ ਮੇਰੇ ਨਾ ਵੀ ਭਾਵੇਂ ਚਲੋ ਮੈਂ ਘਰੇ ਔਖੀ ਹੋਵਾਂ ਨਾ, ਮੈਂ ਕਦੇ ਡੈਰੀ ਵਾਲੇ ਬਾਈ ਨੂੰ ਇਹ ਨਹੀਂ ਕਿਹਾ ਵੀ ਚਲੋ ਮੇਰਾ ਹਫ਼ਤੇ ਦੇ ਜਿਵੇਂ ਪੰਦਰਾਂ ਹਜ਼ਾਰ ਹੋ ਗਿਆ, ਸੋਲਾਂ ਹਜ਼ਾਰ ਹੋ ਗਿਆ, ਵੀ ਚਲੋ ਘੱਟ ਵੱਧ ਵੀ ਹੋ ਜਾਂਦੇ ਆ, ਵੀ ਜਾਂ ਆਪਾਂ ਦਸ ਦਿਨਾਂ ਤੋਂ ਫੜ ਲਈਏ। ਮੈਂ ਉਹਦੇ ਕੰਨੀ ਜਮ੍ਹਾਂ ਰੱਖਦੀ ਹਾਂ। ਅਤੇ ਕਿਉਂਕਿ ਇਹ ਤੁਸੀਂ ਇਹ ਸਾਰੇ ਨਾ ਕਮੈਂਟ ਕਰਕੇ ਜ਼ਰੂਰ ਦੱਸਿਓ ਮੈਨੂੰ ਵੀ ਜੇ ਮਤਲਬ ਆਪਾਂ ਪੰਜ ਸੌ ਦਾ ਘਰੇ ਨੋਟ ਪਿਆ, ਆਪਾਂ ਵੀ ਉਹਨੂੰ ਬਣਾ ਲਈਏ ਤਾਂ ਉਹ ਬਸ ਐਂ ਨਹੀਂ ਪਤਾ ਲੱਗਦਾ ਵੀ ਕਿੱਧਰ ਚੱਲ ਜਾਂਦਾ। ਅਤੇ ਇਸ ਲਈ ਆਪਾਂ ਘਰੇ ਬਹੁਤ ਘੱਟ ਹੈ ਨਾ ਪੈਸਾ ਰੱਖ ਕੇ ਰਾਜੀ ਹਾਂ ਮੈਂ, ਕਿਉਂਕਿ ਜੇ ਘਰੇ ਪੈਸਾ ਪਿਆ ਹੋਊ ਤਾਂ ਆਪਾਂ ਜਿਹੜੀ ਚੀਜ਼ ਵੀ ਨਾ ਸਰਦਾ ਹੈ ਨਾ, ਆਪਾਂ ਉਹ ਵੀ ਕਹਿ ਦਿੰਦੇ ਹਾਂ ਵੀ ਚਲੋ ਲੈ ਲੈਂਦੇ ਹਾਂ, ਹੁਣ ਕੋਲੇ ਪੈਸਾ ਗਾ। ਜੇ ਕੋਲੇ ਨਾ ਹੀ ਹੋਊ, ਫਿਰ ਜਿਹੜੀ ਚੀਜ਼ ਵੀ ਜਮ੍ਹਾਂ ਵੀ ਨਹੀਂ ਸਰਦਾ, ਉਹ ਵੀ ਕਹਿ ਦਾਂਗੇ ਆਪਾਂ ਹੈ ਨਾ ਵੀ ਚਲੋ ਕੋਈ ਗੱਲ ਨਹੀਂ, ਫੇਰ ਲੈ ਲਾਂਗੇ, ਵੀ ਹੁਣ ਭਈ ਪੈਸੇ ਦੀ ਤੰਗੀ ਆ। ਅਤੇ ਇਸ ਲਈ ਮੈਂ ਵੀ ਬਾਈ ਕੰਨੀ ਹੈ ਨਾ, ਡੇਅਰੀ ਵਾਲੇ ਕੰਨੀ ਵੀ ਪੈਸੇ ਚਲੋ ਜਮ੍ਹਾਂ ਰੱਖਦੀ ਹਾਂ। ਚਲੋ ਹੁਣ ਜਿਵੇਂ ਪਹਿਲਾਂ ਮੇਰਾ ਪੰਜਾਹ ਹਜ਼ਾਰ ਇਕੱਠਾ ਹੋ ਗਿਆ ਸੀ ਉੱਧਰ, ਆਪਾਂ ਫੜ ਕੇ ਮੱਝ ਦੇ ਦੇ ਤੇ ਅਤੇ ਕਿਉਂਕਿ ਉਹ ਵੀ ਹੈ ਨਾ ਚਲੋ ਆਪਣੇ ਵੀ ਜਿਵੇਂ ਵਧੀਆ ਵੱਧ ਜਾਂਦੇ ਆ ਉੱਧਰ ਪੈਸੇ, ਜਦੋਂ ਉਹਨਾਂ ਤੋਂ ਵੀ ਆਪਾਂ ਵੱਧ ਮੰਗਦੇ ਹਾਂ, ਉਹ ਵੀ ਨਹੀਂ ਵਿਚਾਰੇ ਕਹਿੰਦੇ ਵੀ ਨਾ ਮੇਰੇ ਕੋਲ ਹੈ ਨਹੀਂ। ਅਤੇ ਬਾਕੀ ਹੈ ਨਾ ਆਪਾਂ ਇੱਥੇ ਇਸ ਗੱਲ ਦਾ ਵੀ ਹੁੰਦਾ ਵੀ ਉੱਥੇ ਕਿਹੜਾ ਕੋਈ ਵਿਆਜ ਪੈਣਾ ਹੁੰਦਾ, ਚਲੋ ਆਪਾਂ ਦੁੱਧ ਦੇ ਹੀ ਲਾਉਣੇ ਹੁੰਦੇ ਆ। ਅਤੇ ਮੈਂ ਬਸ ਉੱਧਰ ਪੈਸੇ ਜਮ੍ਹਾਂ ਰੱਖਦੀ ਹਾਂ ਅਤੇ ਜਿਹੜੇ ਬਾਕੀ ਘਰਾਂ 'ਚ ਪਾਉਣੇ ਆ ਆਪਾਂ ਦੁੱਧ, ਅਤੇ ਉਹਦੇ ਨਾਲ ਸਾਰੀ ਕਬੀਲਦਾਰੀ ਚੱਲਦੀ ਆ, ਫੀਡ ਵਗੈਰਾ ਹੋ ਗਈ। ਅਤੇ ਆਪਾਂ ਜਿਵੇਂ ਸਾਡੀ ਤੂੜੀ ਵਾਲੀ ਮਸ਼ੀਨ ਆ, ਉਹਦੀ ਕਿਸ਼ਤ ਆ ਜਾਂਦੀ ਹੈ ਮਹੀਨੇ ਤੋਂ, ਬੱਚਿਆਂ ਦੀ ਵੈਨ ਦੇ ਹੈ ਨਾ ਵੀ ਪੈਸੇ ਹੋ ਜਾਂਦੇ ਆ, ਵੀ ਸਾਰਾ ਨਿੱਕਾ ਮੋਟਾ ਵੀ ਆਪਾਂ ਜਿਹੜੇ ਘਰਾਂ 'ਚ ਦੁੱਧ ਪਾਉਂਦੇ ਆ ਉਹ ਤੋਂ ਬਸ ਹਿਸਾਬ ਕਿਤਾਬ ਚੱਲਦਾ।
ਮੈਂ ਹੁਣ ਇਹ ਨਹੀਂ ਕਹਿੰਦੀ ਹੈ ਨਾ ਵੀ ਮੈਂ ਇਕੱਲੀ ਕਰਦੀ ਹਾਂ, ਜਾਂ ਸਾਰੇ ਭੈਣ ਭਰਾ ਕਹਿੰਦੇ ਆ ਵੀ ਤੂੰ ਇਕੱਲੀ ਐਡਜਸਟਮੈਂਟ ਕਿਵੇਂ ਕਰਦੀ ਆ। ਚਲੋ ਹੈ ਨਾ ਵੀ ਸਾਡੇ ਬਾਪੂ ਜੀ ਖੇਤ ਦਾ ਕਰਦੇ ਆ, ਪਰ ਵੀ ਕਬੀਲਦਾਰੀ 'ਚ ਨਾ ਵੀ ਪੈਸੇ ਟਕੇ ਦਾ ਸਾਰਾ ਕੁਛ ਵੀ ਮੈਨੂੰ ਕਰਨਾ ਪੈਂਦਾ। ਜਦੋਂ ਵੀ ਹਾਂ ਬਾਪੂ ਤਾਂ ਕਹਿ ਦਿੰਦੇ ਆ ਵੀ ਚਲੋ ਇਹਦੇ ਦੇਣੇ ਆ, ਉਹਦੇ ਦੇਣੇ ਆ, ਵੀ ਸਾਰਾ ਹਿਸਾਬ ਕਿਤਾਬ ਆਪ ਨੂੰ ਦੇਖਣਾ ਪੈਂਦਾ। ਇਹ ਵੀਡੀਓ ਸਿਰਫ ਵੀ ਆਪਾਂ ਐਂ ਹੀ ਬਣਾਈ ਆ ਹੈ ਨਾ, ਵੀ ਸਾਰੀਆਂ ਭੈਣਾਂ ਨੂੰ ਕਹਿੰਦੇ ਆਪਾਂ ਵੀ ਇਕੱਲੇ ਆਪਣੇ ਹੈ ਨਾ ਹਸਬੈਂਡ 'ਤੇ ਵੀ ਨਾ ਛੱਡਿਆ ਕਰੋ, ਵੀ ਉਹਨਾਂ ਨੇ ਕਬੀਲਦਾਰੀ ਤੋਰਨੀ ਆ, ਉਹਨਾਂ ਨੇ ਦੇਖਣਾ ਗਾ। ਅਤੇ ਇੱਕ ਵੀ ਮੰਨ ਲਾ ਜੇ ਆਪਾਂ ਆਪ ਥੋੜ੍ਹਾ ਜਿਹਾ ਨਾ ਖੁੱਲ੍ਹਾ ਖਰਚਾ ਕਰਾਂਗੇ ਅਤੇ ਉਸੇ ਹਿਸਾਬ ਨਾਲ ਹੀ ਬੱਚੇ ਚੱਲਦੇ ਆ। ਅਤੇ ਮੈਂ ਨਾ ਇੱਕ ਬਜ਼ੁਰਗਾਂ ਦੀ ਵੀਡੀਓ ਦੇਖੀ ਸੀ, ਮੈਨੂੰ ਬਹੁਤ ਜ਼ਿਆਦਾ ਵਧੀਆ ਲੱਗੀ। ਮੈਂ ਉਸੇ ਵੀਡੀਓ 'ਤੇ ਨੂੰ ਹੀ ਹੈ ਨਾ ਵੀ ਧਿਆਨ 'ਚ ਰੱਖ ਕੇ ਚੱਲਦੀ ਹਾਂ, ਹਮੇਸ਼ਾ ਉਹੀ ਸੋਚਦੀ ਰਹਿੰਦੀ ਹਾਂ। ਅਤੇ ਮੈਨੂੰ ਸਾਰੇ ਕਹਿ ਵੀ ਦਿੰਦੇ ਆ ਵੀ ਤੂੰ ਖਰਚਾ ਨਹੀਂ ਕਰਦੀ, ਤੂੰ ਬੱਚਿਆਂ ਨੂੰ ਵੀ ਤਰਸਾਉਣੀ ਆ। ਅੱਜ ਦੱਸਦੀ ਹਾਂ ਕਿਉਂ। ਅਤੇ ਉਹ ਨਾ ਬਜ਼ੁਰਗਾਂ ਨੇ ਕਿਹਾ, ਕਹਿੰਦੇ ਕਦੇ ਵੀ ਹੈ ਨਾ ਬੱਚਿਆਂ ਨੂੰ ਇਹ ਨਹੀਂ ਕਹਿਣਾ ਚਾਹੀਦਾ, ਭਾਵੇਂ ਆਪਣੇ ਕੋਲੇ ਕੁਛ ਹੋਵੇ ਵੀ, ਚਾਰ ਪੈਸੇ ਹੋਣ ਵੀ ਹੈ ਨਾ, ਵੀ ਕਦੇ ਇਹ ਨਹੀਂ ਕਹਿਣਾ ਚਾਹੀਦਾ ਵੀ ਹਾਂ ਵੀ ਜਿਹੜੀ ਚੀਜ਼ ਬੱਚਾ ਮੰਗੇ ਤਾਂ ਉਹਨੂੰ ਪਹਿਲੇ ਬੋਲ ਲੈ ਦੇਣੀ ਚਾਹੀਦੀ ਆ। ਅਤੇ ਕੋਈ ਗੱਲ ਨਹੀਂ ਫੇਰ ਲੈ ਦਾਂਗੇ ਜਦੋਂ ਦੁੱਧ ਦੇ ਪੈਸੇ ਆ ਗਏ। ਆਏ ਮੈਂ ਖੁਦ ਕਰਦੀ ਹਾਂ ਆਪਣੇ ਬੱਚਿਆਂ ਨਾਲ। ਕਹਿੰਦੇ ਵੀ ਬੱਚਾ ਵੀ ਨਾ ਜ ਅੱਗੇ ਜਾ ਕੇ ਜਮਾਂ ਨਹੀਂ ਵਿਗੜਦਾ, ਕਿਉਂਕਿ ਉਹਨੂੰ ਵੀ ਹੈ ਨਾ ਕਬੀਲਦਾਰੀ 'ਚ ਕਬੀਲਦਾਰੀ ਦਾ ਪਤਾ ਲੱਗਣ ਲੱਗ ਜਾਂਦਾ, ਕਬੀਲਦਾਰੀ 'ਚ ਪੈ ਜਾਂਦਾ ਬੱਚਾ। ਬੱਚੇ ਨੂੰ ਟੈਨਸ਼ਨ ਹੋ ਜਾਂਦੀ ਹੈ ਨਾ ਵੀ ਚਲੋ ਆਪਾਂ ਦੇਣਾ ਲੈਣਾ ਵੀ ਘੱਟ 'ਚ ਖਾ ਵੀ ਸਾਰ ਲਈਏ ਆਪਾਂ, ਵੀ ਕੋਈ ਵੀ ਹੈ ਨਾ ਲੀੜਾ ਕੱਪੜਾ ਹੋਇਆ ਜਾਂ ਕੁਛ ਵੀ, ਅਤੇ ਖਰਚਾ ਬਹੁਤ ਘੱਟ ਕਰੂ ਬੱਚਾ ਅਤੇ ਬਿਲਕੁਲ ਵੀ ਨਹੀਂ ਵਿਗੜਦਾ। ਅਤੇ ਹੁਣ ਮੇਰੀ ਬੇਟੀ ਨਾ ਕਿੱਦਾਂ ਦੀ ਉਹ ਸਟੱਡੀ ਟੇਬਲ ਮੰਗਦੀ ਆ। ਸਾਡੇ ਵੀ ਇਹਦੇ ਡੈਡੀ ਤਾਂ ਕਹਿ ਦਿੰਦੇ ਵੀ ਆਏ ਵਾਰੀ ਜਦੋਂ ਕਹਿੰਦੇ ਜਦੋਂ ਤੂੰ ਫਸਟ ਆਈ ਤੈਨੂੰ ਉਦੋਂ ਲੈ ਕੇ ਦੇਊਂ। ਉਹ ਵਿਚਾਰੀ ਆਏ ਵਾਰੀ ਫਸਟ ਆਉਂਦੀ ਹੈ ਹਰੇਕ ਕਲਾਸ 'ਚੋਂ, ਚਾਰ ਪੰਜ ਸਾਲ ਹੋ ਗਏ ਉਹਨੂੰ ਕਹਿੰਦੀ ਨੂੰ, ਅਤੇ ਉਹ ਹੁਣ ਫਿਫਥ ਕਲਾਸ 'ਚ ਹੈਗੀ ਅਤੇ ਉਸ ਦਿਨ ਦੀ ਮੰਗੀ ਜਾਂਦੀ ਹੈ ਮੈਨੂੰ ਸਟੱਡੀ ਟੇਬਲ। ਮੈਂ ਕਹਿੰਦੀ ਅਗਲੀ ਕਲਾਸ 'ਚ ਲਿਆ ਦਾਂਗੇ, ਅਗਲੀ 'ਚ। ਅਤੇ ਹੁਣ ਉਹਨੂੰ ਲਿਆ ਕੇ ਤਾਂ ਜ਼ਰੂਰ ਦੇਣਾ, ਪਰ ਉਹਨੂੰ ਦੱਸਣਾ ਨਹੀਂ ਚਲੋ ਵੀ ਤੁਹਾਨੂੰ ਲਿਆ ਦਾਂਗੇ, ਕਿਉਂਕਿ ਗੱਲ ਤਾਂ ਕੋਈ ਨਹੀਂ ਨਾ, ਚਲੋ ਚਾਰ ਚਾਰ ਪੰਜ ਹਜ਼ਾਰ ਦੀ ਆ, ਪਰ ਜਦੋਂ ਪਹਿਲੇ ਬੋਲ ਹੀ ਆਪਾਂ ਬੱਚੇ ਨੂੰ ਕਹਿੰਦੇ ਚਲੋ ਕੋਈ ਗੱਲ ਨਹੀਂ ਲਿਆ ਦਿੰਦੇ ਹਾਂ, ਬੱਚਾ ਫਿਰ ਅੱਗੇ ਹੈ ਨਾ ਹੋਰ ਵੱਡੀ ਚੀਜ਼ ਦੀ ਨੂੰ ਹੈ ਨਾ ਜਿੱਦ ਕਰਦਾ ਵੀ ਮੈਨੂੰ ਇਹ ਵੀ ਲਿਆ ਕੇ ਦਿਓ। ਅਤੇ ਤਾਂ ਕਰਕੇ ਆਪਾਂ ਕਹਿੰਦੇ ਕੋਈ ਗੱਲ ਨਹੀਂ ਫੇਰ ਲਿਆ ਦਾਂਗੇ, ਹੁਣ ਪੈਸੇ ਹੈ ਨਹੀਂ, ਆਏ ਹੈ ਨਹੀਂ। ਅਤੇ ਇਸ ਲਈ ਆਪਾਂ ਕਹਿੰਦੇ ਹਾਂ ਹੈ ਨਾ ਵੀ ਜਿਵੇਂ ਆਪਾਂ ਵੀ ਜੇ ਖੁੱਲ੍ਹਾ ਖਰਚਾ ਕਰਾਂਗੇ ਤਾਂ ਬੱਚੇ ਵੀ ਮਗਰ, ਇਸ ਲਈ ਆਪਾਂ ਨੂੰ ਦੇਖ ਕੇ ਹੀ ਬੱਚੇ ਚੱਲਣਗੇ, ਕਿਉਂਕਿ ਸੰਗਤ ਦਾ ਅਸਰ ਬਹੁਤ ਹੁੰਦਾ। ਸਾਡੇ ਇੱਥੇ ਹੀ ਆਪਾਂ ਚਲੋ ਨਾਂ ਨਹੀਂ ਲੈਂਦੇ, ਅਤੇ ਉਹ ਭੈਣ ਬਹੁਤ ਸੂਟ ਲਿਆਉਂਦੀ ਵੀ ਐਂ ਕੋਈ ਵੀ ਫੰਕਸ਼ਨ ਹੈ ਨਾ, ਭਾਵੇਂ ਵੀ ਮਹੀਨੇ ਤੋਂ ਆ ਜਾਂਦੇ, ਵੀਹ ਦਿਨਾਂ ਤੋਂ, ਅਤੇ ਉਹਨਾਂ ਨੂੰ ਉਹ ਸੂਟ ਜਦੋਂ ਬਹੁਤ ਲਿਆਉਂਦੀ ਅਤੇ ਫਿਰ ਕੇਰਾਂ ਇੱਕ ਉਹਨਾਂ ਦਾ ਵਿਆਹ ਆ ਗਿਆ ਅਤੇ ਉਹ ਬਾਈ ਜੀ ਕਹਿਣ ਲੱਗ ਗਏ, ਕਹਿੰਦੇ ਵੀ ਸੂਟ ਨਹੀਂ ਲੈ ਕੇ ਆਉਣਾ ਹੁਣ ਵਿਆਹ ਨੂੰ। ਕਹਿੰਦੇ ਵੀ ਨਹੀਂ, ਕਹਿੰਦੀ ਵੀ ਮੈਂ ਚਲੋ ਵੀ ਪੁਰਾਣੇ ਸੂਟ ਨਾਲ ਹੀ ਵਿਆਹ ਦੇਖੂੰ। ਅਤੇ ਫਿਰ ਉਹਨਾਂ ਨੇ ਮੇਰਾ ਨਾਂ ਲਿਆ। ਮੈਂ ਸੋਰੀ, ਮੇਰਾ ਨਾਂ ਕਿਤੇ ਤੁਹਾਨੂੰ ਦੱਸਿਆ ਨਹੀਂ, ਮੇਰਾ ਨਾਂ ਸਰਬੀ ਹੈ, ਵੀ ਸਰਬਜੀਤ, ਸਾਰੇ ਸਰਬੀ ਕਹਿੰਦੇ ਆ। ਅਤੇ ਉਹ ਕਹਿੰਦੇ ਤੂੰ ਸਰਬੀ ਦੀ ਰੀਸ ਕਰਨ ਲੱਗ ਗਈ। ਕਹਿੰਦੇ ਹਾਂ। ਅਤੇ ਇਸ ਲਈ ਕਹਿੰਦੇ ਆਪਾਂ ਵੀਰੇ ਸੰਗਤ ਦਾ ਅਸਰ ਜ਼ਰੂਰ ਹੁੰਦਾ, ਜੇ ਆਪਾਂ ਮਾੜੀ ਕਰਾਂਗੇ ਤਾਂ ਮਾੜਾ ਹੈ ਨਾ ਅਸਰ ਪੈਂਦਾ ਅਤੇ ਚੰਗੀ ਕਰਾਂਗੇ ਚੰਗੀ ਦਾ। ਅਤੇ ਮੈਨੂੰ ਆਪਾਂ ਤੁਹਾਨੂੰ ਦੱਸਦੇ ਹੁੰਦੇ ਹਾਂ ਵੀ ਆਪਾਂ ਨੂੰ ਸੂਟਾਂ ਸਾਟਾਂ ਦਾ ਜਮਾਂ ਵੀ ਹੈ ਨਹੀਂ ਗਾ, ਜਮਾਂ ਇੰਟਰਸਟ ਨਹੀਂ ਵੀ ਮੇਰੇ ਇੰਨਾ ਮਹਿੰਗਾ ਸੂਟ ਪਾਇਆ ਹੋਵੇ। ਅਤੇ ਇਸ ਲਈ ਆਪਾਂ ਤੁਹਾਨੂੰ ਦੱਸ ਰਹੇ ਸੀ ਬਈ ਸ਼ਾਇਦ ਹੈ ਨਾ ਚਲੋ ਜੇ ਮੈਂ ਵੀ ਕਿਤੇ ਖੁੱਲ੍ਹਾ ਖਰਚਾ ਕਰਦੀ ਹੁੰਦੀ ਹੈ ਨਾ ਅਤੇ ਕਬੀਲਦਾਰੀ ਮੈਥੋਂ ਨਹੀਂ ਸੈੱਟ ਹੋਣੀ ਸੀਗੀ। ਹੁਣ ਸਰਦਾਰ ਜੀ ਖੁਦ ਕਹਿ ਦਿੰਦੇ ਨੇ, ਕਹਿੰਦੇ ਮੈਥੋਂ ਬਾਅਦ ਤੂੰ ਵਧੀਆ ਹੈ ਨਾ ਵੀ ਕਬੀਲਦਾਰੀ ਵਧੀਆ ਸੈੱਟ ਕਰੀ ਆ, ਅੱਗੇ ਵੀ ਤੂੰ ਹੀ ਸਾਂਭੀ, ਹੁਣ ਮੈਂ ਤੇਥੋਂ ਕਬੀਲਦਾਰੀ ਵੀ ਨਹੀਂ ਫੜਦਾ। ਪਰ ਮੈਨੂੰ ਪਤਾ ਹੈ ਨਾ ਮੈਨੂੰ ਸਾਂਭਣੀ ਬਹੁਤ ਔਖੀ ਆ ਨਾ, ਕਿਉਂਕਿ ਜੀ ਹੈ ਨਾ ਸਬਰ ਸੀ ਨਾ, ਕਈ ਵਾਰੀ ਸਬਰ ਟੁੱਟ ਵੀ ਜਾਂਦਾ, ਟੁੱਟਦਾ ਵੀ ਜਾਂਦਾ ਹੈਗਾ, ਪਰ ਹੌਸਲਾ ਇਹਨਾਂ ਨੂੰ ਮੈਂ ਆਪਦੇ ਪਸ਼ੂਆਂ ਨੂੰ ਦੇਖ ਕੇ ਮੈਂ ਜਿਉਂਦੀ ਹਾਂ। ਅਤੇ ਬਾਕੀ ਗੱਲ ਇਹਨਾਂ ਦੀ ਆ ਜਾਂਦੀ ਆ। ਹੁਣ ਕਹਿ ਦੋਗੇ ਤੁਸੀਂ ਕਿਹੜਾ ਹੈ ਨਾ ਵੀ ਕੀ ਬਣਾ ਲਿਆ, ਕਿੰਨੇ ਕੁ ਪਸ਼ੂ ਬਣਾ ਲਏ, ਜਾਂ ਵੀ ਜੇ ਪਸ਼ੂਆਂ ਦੀ ਗੱਲ ਕਰਦੇ ਹੋ ਵੀਰੇ ਸਾਡੇ ਹੈ ਨਾ ਆਪਾਂ ਹਰੇਕ ਵੀਡੀਓ 'ਚ ਕਹਿੰਦੇ ਹਾਂ ਵੀ ਥਾਂ ਨੂੰ ਦੇਖ ਕੇ ਆਪਾਂ ਨੂੰ ਪਸ਼ੂ ਹੈ ਨਾ ਵੀ ਸੇਲ ਵੀ ਕਰਨੇ ਪੈਂਦੇ ਆ। ਅਸੀਂ ਘਰੋਂ ਵੀ ਤਿੰਨ ਚਾਰ ਝੋਟੀਆਂ ਵੇਚੀਆਂ, ਘਰੇ ਪਾਲੀਆਂ ਹੋਈਆਂ, ਅਤੇ ਤਿੰਨ ਚਾਰ ਵਹਿੜਾਂ। ਦੇਖੋ ਜੇ ਕਿੰਨੀਆਂ ਮੱਝਾਂ ਨੇ ਆਪਣੇ ਕੱਟੇ ਦਿੱਤੇ ਤੁਹਾਡੇ ਸਾਹਮਣੇ। ਅਤੇ ਵੀ ਚਲੋ ਜੇ ਉਹ ਵੀ ਚਲੋ ਹੈ ਨਾ ਕੱਟੀਆਂ ਦਿੰਦੀਆਂ ਤਾਂ ਕਿੰਨੇ ਪਸ਼ੂ ਹੋ ਜਾਣੇ ਸੀਗੇ। ਅਤੇ ਤਾਂ ਕਰਕੇ ਆਪਾਂ ਵਿੱਚੋਂ ਸੇਲ ਕਰ ਦਿੰਦੇ ਹਾਂ, ਬਸ ਇੰਨੇ ਕੁ ਰੱਖੇ ਬਿਨਾਂ ਸਰਦਾ ਨਹੀਂ। ਇੰਨਾ ਨਾ ਕਹਿ ਦਿੰਦੇ ਚਲੋ ਐਡਜਸਟਮੈਂਟ ਕਰ ਲਾਂਗੇ ਥੋੜ੍ਹੇ ਥਾਂ 'ਚ ਵੀ। ਅਤੇ ਨਹੀਂ ਤਾਂ ਹੁਣ ਆਪਣੇ ਵੀ ਚਲੋ ਹੁੰਦੀਆਂ ਨਾ ਪੰਦਰਾਂ ਵੀਹ ਮੱਝਾਂ ਹੁੰਦੀਆਂ, ਜੇ ਆਪਾਂ ਸਾਰੀਆਂ ਰੱਖੀਆਂ ਹੁੰਦੀਆਂ ਥਾਂ ਹੁੰਦਾ। ਅਤੇ ਇਹਨਾਂ 'ਚ ਵਾਧਾ ਬਹੁਤ ਆ ਵੀਰੇ, ਕਮਾਈ ਵੀ ਬਹੁਤ ਆ ਹੈ ਨਾ, ਅਤੇ ਜੇ ਬੰਦਾ ਮਿਹਨਤ ਕਰਨ ਵਾਲਾ ਹੋਵੇ। ਅਤੇ ਆਪਾਂ ਪਹਿਲਾਂ ਜਿਵੇਂ ਸ਼ੋਰਟ ਪਾਏ ਸੀ ਨਾ, ਮਿਹਨਤ ਦਾ ਮੁੱਲ ਬਾਬਾ ਮੋੜਦਾ ਜ਼ਰੂਰ ਹੈ ਨਾ, ਜਿਵੇਂ ਬਾਈ ਗੁਲਾਬ ਸਿੱਧੂ ਦਾ ਗੀਤ ਹੈਗਾ। ਅਤੇ ਮਿਹਨਤ ਦਾ ਮੁੱਲ ਵੀਰੇ ਜ਼ਰੂਰ ਪੈਂਦਾ ਗਾ ਨਾ, ਮਿਹਨਤ ਕਰੋ। ਅਤੇ ਆਹ ਗੱਲਾਂ 'ਤੇ ਹੈ ਨਾ ਜ਼ਰੂਰ ਵੀ ਸੋਚਿਓ। ਜਿਵੇਂ ਆਪਾਂ ਨਾ ਮੈਂ ਤੁਹਾਨੂੰ ਦੱਸਿਆ ਵੀ ਆਪਾਂ ਥੋੜ੍ਹੀ ਜਿਹੀ ਵੀ ਕਿਵੇਂ ਕਬੀਲਦਾਰੀ ਸੈੱਟ ਕਰਦੇ ਹਾਂ। ਹੁਣ ਵਧੀਆ ਵੀਰੇ ਮੈਂ ਔਖ ਵੀ ਜ਼ਰੂਰ ਦੇਖੀ, ਮੈਂ ਕਹੀ ਜਾਂਦੀ ਹਾਂ ਨਾ ਉਹਨੂੰ ਵੀ ਆਪਾਂ ਮਹੀਨਾ ਦੋ ਮਹੀਨੇ ਆਪਾਂ ਵੀ ਜਮਾਂ ਵੀ ਨਹੀਂ ਡੇਅਰੀ ਵਾਲੇ ਬਾਈ ਤੋਂ ਪੈਸੇ ਫੜੇ ਸੀ, ਵੀ ਚਲੋ ਪਹਿਲਾਂ ਇਹਦੇ ਲਾਉਣੇ ਆ, ਫਿਰ ਬਾਅਦ 'ਚ ਵੀ ਜਦੋਂ ਹੁਣ ਮੇਰੇ ਹਰ ਵਾਰੀ ਪੰਦਰਾਂ ਵੀਹ ਹਜ਼ਾਰ ਵੀ ਜਦੋਂ ਵੱਧ ਜਾ ਕਰੇ ਥੋੜ੍ਹਾ ਜਿਹਾ ਹੌਸਲਾ ਹੋ ਜਾਂਦਾ ਨਾ, ਚਲੋ ਆਪਣੇ ਪੈਸੇ ਜਮ੍ਹਾਂ ਉੱਧਰ। ਅਤੇ ਉਹ ਗੱਲ ਦਾ ਹੈ ਨਾ ਵੀ ਜਦੋਂ ਆਪਣੀ ਮਿਹਨਤ ਦੀ ਕਮਾਈ, ਆਪਣੇ ਹੱਕ ਸੱਚ ਦੀ ਕਮਾਈ ਐਂ ਜਮ੍ਹਾਂ ਹੋਵੇ ਹੈ ਨਾ, ਉਹ ਤਾਂ ਬਈ ਹੈ ਨਾ ਕੀ ਕਹਾਂ ਤੁਹਾਨੂੰ ਹੈ ਨਾ ਵੀ ਸਵਾਦ ਹੀ ਹੋਰ ਹੀ ਹੁੰਦਾ ਗਾ, ਮੰਨ ਲਾ ਵੀ ਨਜ਼ਾਰਾ ਉਸ ਚੀਜ਼ ਦਾ। ਅਤੇ ਵਧੀਆ ਲੱਗਦਾ ਮੈਨੂੰ ਜਦੋਂ ਹੈ ਨਾ ਵੀ ਐਂ ਹੋ ਜਾਂਦਾ ਮੇਰੇ ਪੈਸੇ ਇੰਨੇ ਜਮ੍ਹਾਂ ਗੇ ਅਤੇ ਆਪਾਂ ਉਹ ਪੈਸੇ ਅਣਸਰਦੇ ਨੂੰ ਫੜਦੇ ਹਾਂ ਬਈ ਜਦੋਂ ਹੈ ਨਾ ਵੀ ਵੀ ਜਮਾਂ ਹੀ ਵੀ ਲੋੜ ਐਂ ਹੈਗਾ ਵੀ ਹੁਣ ਜਮਾਂ ਹੀ ਨਹੀਂ ਸਰਦਾ ਹੈ ਨਾ, ਵੀ ਆਹ ਹੁਣ ਪਹਿਲਾਂ ਮੇਰੇ ਕੋਲ ਫੀਡ ਨੂੰ ਪੈਸੇ ਨਹੀਂ ਸੀ ਅਤੇ ਆਪਾਂ ਉਦੋਂ ਬਾਈ ਤੋਂ ਫੜੇ ਨਹੀਂ, ਹਮੇਸ਼ਾ ਆਪਾਂ ਵੀ ਉਹਨਾਂ ਕੰਨੀ ਜਮ੍ਹਾਂ ਰੱਖਦੇ ਹਾਂ ਵੀ ਚਲੋ ਕਿਤੇ ਇਕੱਠੇ ਹੈ ਨਾ ਵੀ ਚਲੋ ਕੰਮ ਆ ਜਾਣਗੇ, ਜੇ ਕਿਸੇ ਦਾ ਦੇਣਾ ਲੈਣਾ ਤਾਂ ਵੀ, ਜਾਂ ਵੀ ਪਤਾ ਨਹੀਂ ਹੈ ਨਾ, ਤੁਹਾਨੂੰ ਪਤਾ ਹੀ ਕੀ ਦੱਸਾਂ ਹੈ ਨਾ ਵੀ ਮੰਨ ਲਾ ਆਪਣੇ 'ਤੇ ਜ਼ਹਿਮਤ ਹੀ ਇਹੋ ਜਿਹੀ ਪਈ ਵੀ ਆ ਨਾ, ਕਿਹੜੇ ਵੇਲੇ ਕਿੱਧਰ ਪੈਸੇ ਲੱਗਣ ਨੂੰ ਥਾਂ ਹੋ ਜੇ ਨਾ ਕੋਈ ਪਤਾ ਨਹੀਂ, ਅਤੇ ਕਿਹੜੇ ਵੇਲੇ ਮੈਨੂੰ ਫੜਨੇ ਪੈ ਜਾਣ, ਤਾਂ ਕਰਕੇ ਆਪਾਂ ਜਮ੍ਹਾਂ ਰੱਖਦੇ ਹਾਂ। ਅਤੇ ਬਸ ਸਾਰੀਆਂ ਭੈਣਾਂ ਨੂੰ ਆਏਂ ਸੀਗੀ ਮੇਰੀਆਂ ਵੀ ਕੁਛ ਹੈਗੀਆਂ ਹੈ ਨਾ ਵੀ ਸਾਡੇ ਪਿੰਡ ਦੇ ਵੀ ਹੈ ਨਾ ਵੀ ਕੁਛ ਸਹੇਲੀਆਂ, ਉਹ ਕਹਿ ਦਿੰਦੀਆਂ ਵੀ ਅਸੀਂ ਸੋਚਦੇ ਹਾਂ ਵੀ ਤੂੰ ਕਿਵੇਂ ਕਬੀਲਦਾਰੀ ਸੈੱਟ ਕਰੀ ਆ, ਵੀ ਤੂੰ ਕਿਵੇਂ ਸਾਰਾ ਕੁਛ ਲੋਟ ਕਰੀ ਜਾਂਦੀ ਆ। ਉਹ ਬਸ ਆਈਂ ਥੋੜ੍ਹਾ ਜਿਹਾ ਆਪਾਂ ਉਦੋਂ ਔਖ ਦੇਖੀ ਵੀਰੇ, ਹੁਣ ਵਧੀਆ ਚਲੋ। ਕੋਈ ਇਹ ਨਹੀਂ ਆਪਾਂ ਬੱਚਿਆਂ ਨੂੰ ਨਹੀਂ ਕੁਛ ਲਿਆ ਕੇ ਦਿੰਦੇ, ਜਿਹੜੀ ਚੀਜ਼ ਮੰਗਦੇ ਆ ਵੀਰੇ ਚਲੋ ਲਿਆ ਕੇ ਵੀ ਦਿੰਦੇ ਹਾਂ, ਪਰ ਥੋੜ੍ਹਾ ਜਿਹਾ ਉਹਨਾਂ ਤੋਂ ਸਬਰ ਕਰਾਉਣਾ, ਕਿਉਂਕਿ ਉਹਨਾਂ ਨੂੰ ਵੀ ਸਬਰ ਕਰਨਾ ਆ ਜਾਂਦਾ ਫਿਰ ਬੱਚਿਆਂ ਨੂੰ, ਜਿਵੇਂ ਆਪਾਂ ਹੁਣ ਸਬਰ ਕਰ ਰਹੇ ਹਾਂ ਅਤੇ ਉਹ ਵੀ ਸਬਰ ਕਰਨਾ ਸਿੱਖ ਜਾਂਦੇ ਆ। ਜੇ ਆਪਾਂ ਪਹਿਲੇ ਬੋਲ ਹੀ ਹੈ ਨਾ ਬੱਚਾ ਚੀਜ਼ ਮੰਗੇ ਮੈਨੂੰ ਆਹ ਲਿਆ ਕੇ ਦਿਓ, ਪਹਿਲੇ ਬੋਲ ਹੀ ਲਿਆ ਦੇਈਏ, ਤਾਂ ਉਹਨਾਂ ਨੂੰ ਹੈ ਨਾ ਸਬਰ ਦੀ ਆਦਤ ਨਹੀਂ ਪੈਂਦੀ। ਅਤੇ ਬਾਕੀ ਜਿਹੜੇ ਭੈਣ ਭਰਾ ਹੈ ਨਾ ਜੋਬ ਕਰਦੇ ਆ, ਚਲੋ ਉਹਨਾਂ ਨੂੰ ਤਾਂ ਹੈ ਨਾ ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ ਅਤੇ ਵਿਚਾਰਿਆਂ ਦੇ ਨਾ ਕਮਾਈ 'ਚ ਬਰਕਤਾਂ ਪਾਵੇ। ਇਹ ਆਪਾਂ ਸਿਰਫ ਉਹਨਾਂ ਨੂੰ ਕਹਿੰਦੇ ਹਾਂ ਜਿਹੜੇ ਆਪਣੇ ਵਰਗੇ ਆ, ਮੇਰੇ ਵਰਗੇ ਆ, ਖਾਸ ਕਰਕੇ ਜਿਹੜੇ ਵਿਚਾਰੇ ਵੀ ਪਸ਼ੂਆਂ ਨਾਲ ਹੀ ਕਬੀਲਦਾਰੀ ਤੋਰਦੇ ਆ, ਪਸ਼ੂਆਂ ਨਾਲ ਘਰ ਚੱਲਦਾ ਉਹਨਾਂ ਦਾ। ਆਪਾਂ ਉਹਨਾਂ ਨੂੰ ਦੱਸਿਆ ਵੀ ਥੋੜ੍ਹਾ ਜਿਹਾ ਨਾ ਐਂ ਐਡਜਸਟਮੈਂਟ ਕਰਿਆ ਕਰੋ ਵੀ ਪੈਸਾ ਵੀ ਚਲੋ ਹੁਣ ਆਪਾਂ ਘਰੇ ਜਮ੍ਹਾਂ ਕਰ ਲਓ, ਵੀ ਜਿੱਥੋਂ ਐਂ ਹੋ ਜਾਏ ਵੀ ਆਪਾਂ ਵੀ ਮੁੜ ਕੇ ਦੇਖਣਾ ਹੀ ਨਹੀਂ ਪੈਸਾ ਰੱਖਤਾ। ਕਈ ਵਾਰੀ ਹੈ ਨਾ ਹਫ਼ਤੇ 'ਚੋਂ ਪੰਜ ਸੌ ਕੱਢਤਾ, ਹਜ਼ਾਰ ਕੱਢਤਾ, ਵੀ ਉਹ ਕਿਸੇ ਔਖੇ ਟਾਈਮ ਵੀ ਕੰਮ ਆ ਜਾਣ ਪੈਸੇ। ਆਪਾਂ ਹੀ ਚੱਲਦੇ ਹਾਂ। ਹੁਣ ਜਿਹੜਾ ਵੀਰ ਆਪਣੀ ਝੋਟੀ ਲੈ ਕੇ ਗਿਆ ਸੀਗਾ ਸੁੱਖੀ ਵੀਰ, ਅਤੇ ਉਹ ਵੀ ਕਹਿੰਦਾ ਕਹਿੰਦਾ ਭੈਣੇ ਹਾਂ ਮੈਂ ਵੀ ਤੋਂ ਵੀ ਡੇਅਰੀ ਵਾਲੇ ਬਾਈ ਤੋਂ ਵੀ ਛੇਤੀ ਛੇਤੀ ਪੈਸੇ ਨਹੀਂ ਫੜਦਾ। ਚਲੋ ਜਦੋਂ ਵਾਹਵਾ ਇਕੱਠੇ ਹੋ ਜਾਂਦੇ ਨੇ, ਆਪ ਨੂੰ ਹੌਸਲਾ ਹੋ ਜਾਂਦਾ ਨਾ, ਇਕੱਠੇ ਪੈਸਿਆਂ ਦੀ ਕੋਈ ਚੀਜ਼ ਬਣ ਜਾਂਦੀ ਆ। ਆਪਣਾ ਜਿਵੇਂ ਚਾਲੀ ਹਜ਼ਾਰ ਤੱਕ ਮਹੀਨੇ ਦਾ ਦੁੱਧ ਪੈ ਜਾਂਦਾ ਡੇਅਰੀ ਡੇਅਰੀ 'ਚ, ਅਤੇ ਆਪਾਂ ਨਹੀਂ ਕਿਹਾ ਕਦੇ ਹੈ ਨਾ ਵੀਰ ਨੂੰ ਵੀ ਵੀ ਸਾਨੂੰ ਪੈਸੇ ਜਾਂ ਹਫ਼ਤੇ ਤੋਂ ਚਾਹੀਦੇ ਆ ਜਾਂ ਵੀਹ ਦਿਨਾਂ ਤੋਂ, ਅਤੇ ਚਲੋ ਜਦੋਂ ਲੋੜ ਹੁੰਦੀ ਆਪਾਂ ਮੰਗ ਲੈਂਦੇ ਹਾਂ, ਉਹਨੇ ਵੀ ਨਹੀਂ ਵਿਚਾਰੇ ਨੇ ਕਦੇ ਜਵਾਬ ਦਿੱਤਾ। ਅਤੇ ਤਾਂ ਕਰਕੇ ਆਪਾਂ ਉਹਨੂੰ ਬੈਂਕ ਕਿਹਾ, ਆਪਾਂ ਡੇਅਰੀ ਨੂੰ, ਅਤੇ ਕਿਉਂਕਿ ਬਿਨਾਂ ਵਿਆਜ ਤੋਂ ਉੱਥੇ ਲੋਨ ਮਿਲਦਾ, ਲੋਨ ਹੀ ਸਮਝ ਲਓ ਵੀ ਆਪਾਂ ਜਿੰਨੇ ਪੈਸੇ ਮੰਨ ਲਾ ਮੇਰਾ ਪੰਜਾਹ ਹੋਇਆ, ਮੈਂ ਲੱਖ ਵੀ ਮੰਗ ਲਾਂ, ਉਹਨੇ ਵਿਚਾਰੇ ਨੇ ਤਾਂ ਵੀ ਨਹੀਂ ਕਹਿਣਾ ਵੀ ਮੇਰੇ ਕੋਲ ਪੈਸੇ ਹੈ ਨਹੀਂ ਜਾਂ ਮੈਂ ਨਹੀਂ ਦੇ ਸਕਦਾ, ਉਹ ਤਾਂ ਵੀ ਦੇ ਦਿੰਦੇ ਆ। ਪਰ ਉਹਨਾਂ ਦੇ ਮੈਨੇਜਰ ਸਾਹਿਬ ਇਹ ਆ, ਤੁਹਾਨੂੰ ਦਿਖਾਉਂਦੇ ਦੂਸਰੇ ਪਾਸੇ ਕੈਮਰਾ ਕਰਕੇ। ਅਤੇ ਰਹੇ ਆਪਣੇ ਬੈਂਕ ਦੇ ਮੈਨੇਜਰ ਸਾਹਿਬ, ਤੇ ਆਪਾਂ ਜਿਵੇਂ ਦੱਸਿਆ ਤੁਹਾਨੂੰ, ਛੱਪੜ ਦੀ ਸਫਾਈ ਚੱਲ ਰਹੀ ਆ। ਤੇ ਇਹਨਾਂ ਦੇ ਮੈਟ ਵਿਚਾਰਿਆਂ ਦੇ ਨਹੀਂ ਧੋਤੇ, ਇਹਨਾਂ ਨੂੰ ਵੀ ਨਹੀਂ ਨਵਾਇਆ, ਸਿੰਬਰ ਤੇ ਸੀ। ਤੇ ਖਜ਼ਾਨਾ ਮੰਤਰੀ ਆਪਣੇ ਡੈਰੀ ਵਾਲੇ ਬਾਈ ਤੇ ਉਹ ਸੁੱਖੀ ਵੀਰ ਨੇ ਕਮੈਂਟ ਕਰਿਆ ਸੀ, ਕਹਿੰਦੇ ਭੈਣੇ ਇਹਨਾਂ ਨੂੰ ਵੀ ਬਾਹਰ ਕੱਢ ਦਿਆ ਕਰੋ ਬਈ, ਬਹਿੰਦੀਆਂ ਨਹੀਂ ਬਾਹਰ ਭਿੜਦੀਆਂ। ਦੇਖੋ ਇੱਥੇ ਜਗ੍ਹਾ ਵੀ ਹੈਗੀ ਆ, ਚਲੋ ਹਨਾ ਵੱਜ ਜੇ ਇੱਕ ਮੱਝ ਤੇ, ਪਰ ਭਿੜਨ ਲੱਗ ਜਾਂਦੀਆਂ, ਫਿਰ ਡਰ ਲੱਗਦਾ ਵੀ ਸਿੰਗ ਨਾ ਫਸਾ ਲੈਣ। ਦੇਖੋ ਐਂ ਪਈ ਆ, ਹੁਣ ਉੱਠ ਖੜਨੀ ਆ, ਹੁਣ ਜੇ ਮੈਂ ਚਾਹ ਧਰਨ ਲੱਗ ਜੂ ਤੇ ਬਸ ਹੁਣ ਇਹ ਖੜੀਆਂ ਹੋ ਜਾਣਗੀਆਂ। ਆਹ ਥੋੜ੍ਹੇ ਕੁ ਟਾਈਮ ਨੂੰ ਰਿੰਗਣ ਲੱਗ ਜੂਗੀ, ਚਲੋ ਮੈਨੂੰ ਵੀ ਪਿਆਓ ਦੁੱਧ। ਭਈ ਇਹਨਾਂ ਦੇ ਸਿਰ 'ਤੇ ਹੀ ਮੈਂ ਉੱਡੀ ਫਿਰਦੀ ਹਾਂ। ਤੇ ਤੇ ਬਸ ਬਈ ਮਿਹਨਤ ਕਰੋ, ਮਿਹਨਤ 'ਚ ਵਿਸ਼ਵਾਸ ਰੱਖੋ, ਮਿਹਨਤ ਦਾ ਮੁੱਲ ਜ਼ਰੂਰ ਪੈਂਦਾ। ਅਤੇ ਇਹ ਨਹੀਂ ਕਿ ਪਸ਼ੂਆਂ 'ਚ ਕੁਛ ਬਚਦਾ ਬਚਾਉਂਦਾ ਨਹੀਂ, ਬਚਦਾ ਬਚਾਉਂਦਾ ਬਹੁਤ ਆ ਵੀਰੇ। ਮੇਰੀ ਇਹਨਾਂ ਨਾਲ ਕਬੀਲਦਾਰੀ ਤੁਰਦੀ ਆ, ਇਹਨਾਂ ਨੇ ਮੇਰੀ ਕਬੀਲਦਾਰੀ ਸੈੱਟ ਕਰੀ ਆ। ਅਤੇ ਚਲੋ ਬਈ ਵੀਡੀਓ the and ਆਪਾਂ ਇੱਥੇ ਹੀ ਕਰਦੇ ਹਾਂ। ਅਤੇ ਜੇ ਆਪਣੀਆਂ ਵੀ ਗੱਲਾਂ ਚੰਗੀਆਂ ਲੱਗੀਆਂ ਤਾਂ ਪਲੀਜ਼ ਸ਼ੇਅਰ ਜ਼ਰੂਰ ਕਰ ਦਿਓ ਅੱਗੇ ਵੀਡੀਓ ਨੂੰ। ਅਤੇ ਚਲੋ ਵੀਡੀਓ the and ਆਪਾਂ ਇੱਥੇ ਹੀ ਕਰਦੇ ਹਾਂ, ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੱਸਦੇ ਰਹੋ, ਵਸਦੇ ਰਹੋ, ਸੋਹਣੇ ਸੋਹਣੇ ਕਮੈਂਟ ਕਰਦੇ ਰਹੋ। ਬਾਏ।